ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਈ ਵਾਰੀ ਅਹ, ਮੈਨੂੰ ਇਹ ਲੱਗਦਾ ਹੁੰਦਾ ਕਿ ਹਮੇਸ਼ਾ ਕਹਿੰਦੇ ਹੁੰਦੇ ਆ ਕਿ ਆਰਟਿਸਟ ਲੋਕਾਂ ਕੋਲ ਬਹੁਤ ਸ਼ਬਦ ਹੁੰਦੇ ਆ ਜਾਂ ਜਿਹੜੇ ਇਸ ਫੀਲਡ 'ਚ ਕੰਮ ਕਰਦੇ ਆ, ਤੇ ਕਈ ਵਾਰੀ ਤੁਹਾਡੇ ਕੋਲ ਸ਼ਬਦ ਹੁੰਦੇ ਹੀ ਨਹੀਂ, ਤੁਹਾਨੂੰ ਮਹਿਸੂਸ ਹੀ ਨਹੀਂ ਹੋ ਰਿਹਾ ਹੁੰਦਾ ਕਿ ਕੀ ਬੋਲੀਏ ਆਪਾਂ। ਔਰ ਜਦੋਂ ਸ਼ੂਟ ਕਰ ਰਹੇ ਸੀ, ਕਦੇ ਵੀ ਨਹੀਂ ਇਹ ਸੋਚਿਆ ਸੀ ਕਿ ਇਹ ਫਿਲਮ ਇੱਦਾਂ ਰਿਲੀਜ਼ ਹੋਊਗੀ। ਬਸ ਮੈਨੂੰ ਇਹ ਫੀਲ ਹੁੰਦਾ ਕਿ ਜਿਹੜੇ ਫਨਕਾਰ ਹੁੰਦੇ ਆ, ਉਹ ਕਦੇ ਵੀ ਧਰਤੀ ਤੋਂ ਜਾਂਦੇ ਨਹੀਂ, ਕਦੇ ਵੀ ਉਹ ਖਤਮ ਹੁੰਦੇ ਨਹੀਂ। ਜਦੋਂ ਇੱਕ ਵਾਰੀ ਕੋਈ ਫਨਕਾਰ ਬਣ ਜਾਂਦਾ, ਉਹ ਹਮੇਸ਼ਾ ਸਾਡੇ ਦਿਲ 'ਚ ਰਹਿੰਦਾ, ਤੇ ਰਾਜਵੀਰ ਵੀਰਾ ਹਮੇਸ਼ਾ ਮਹਿਸੂਸ ਹੁੰਦੇ ਰਹਿ- ਰਹਿਣਗੇ ਹਮੇਸ਼ਾ, ਜਦੋਂ ਵੀ ਸਕਰੀਨ ਤੇ ਦੇਖਾਂਗੇ। ਔਰ ਕਦੇ ਵੀ ਇਹ ਮਹਿਸੂਸ ਨਹੀਂ ਹੋਊਗਾ ਕਿ ਉਹ ਇੱਥੇ ਨਹੀਂ ਹੈਗੇ। ਉਹਨਾਂ ਨੇ ਜੋ ਗਾਣੇ ਗਾਏ, ਜੋ ਉਹਨਾਂ ਨੇ ਸਾਡੇ ਪੰਜਾਬ ਨੂੰ ਜੋ ਜਿੰਨੀ ਖੂਬਸੂਰਤੀ ਨਾਲ ਗਾਇਕੀ ਨਾਲ ਜਿੰਨਾ ਕੁਛ ਉਹਨਾਂ ਨੇ ਸੁਣਾਇਆ, ਔਰ ਕਦੇ ਵੀ ਸ਼ਾਰਟਕਟ ਨਹੀਂ ਵਰਤਿਆ ਉਹਨਾਂ ਨੇ, ਕਦੇ ਵੀ ਮੈਨੂੰ ਲੱਗਦਾ ਕੰਟਰੋਵਰਸੀ ਨਹੀਂ ਕੀਤੀ। ਔਰ ਫਿਲਮ ਇੱਦਾਂ ਰਿਲੀਜ਼ ਹੋਊਗੀ, ਕਦੇ ਨਹੀਂ ਸੋਚਿਆ ਸੀ। ਅਹ ਬਾਕੀ ਕੁਦਰਤ ਅੱਗੇ ਕਿਸੇ ਦਾ ਜ਼ੋਰ ਨਹੀਂ ਹੁੰਦਾ। ਸਾਨੂੰ ਬਹੁਤ ਸਾਲ ਲੱਗ ਜਾਂਦੇ ਆ ਕਈ ਵਾਰੀ ਜ਼ਿੰਦਗੀ ਕਿਵੇਂ ਜੀਣੀ ਹੁੰਦੀ ਆ, ਪਰ ਰਾਜਵੀਰ ਵੀਰਾ ਸਾਨੂੰ ਬਹੁਤ ਥੋੜ੍ਹੇ ਟਾਈਮ 'ਚ ਦੱਸ ਕੇ ਗਿਆ ਕਿ ਜ਼ਿੰਦਗੀ ਕਿਵੇਂ ਜੀਣੀ। ਸੋ ਮੈਂ ਇੰਨਾ ਹੀ ਕਹੂੰਗਾ ਕਿ ਵੀ ਫਿਲਮ ਜ਼ਰੂਰ ਦੇਖੋ। Thank you.